ਸਾਡੇ ਦੇਸ਼ ਵਿੱਚ ਵਾਪਰੀ ਸਭ ਤੋਂ ਵੱਡੀ ਤੇ ਦਰਦਨਾਕ ਸ਼ਰਮਨਾਕ ਘਟਨਾ, ਕਲਕੱਤਾ ਦੇ ਵਿੱਚ ਇੱਕ ਟ੍ਰੇਨੀ ਡਾਕਟਰ ਦੇ ਨਾਲ, ਪੋਸਟ ਗ੍ਰੈਜੂਏਟ ਦੇ ਨਾਲ ਰੇਪ ਹੁੰਦਾ ਹੈ, ਕਤਲ ਹੁੰਦਾ ਹੈ। ਉਸ ਘਟਨਾ ਨੇ ਸਾਰਿਆਂ ਦੇ ਦਿਲ ਹੈ ਜਿਹੜੇ ਹਿਰਦੇ ਆ ਦੁਖੀ ਕਰਕੇ ਰੱਖ ਦਿੱਤੇ ਨੇ। ਇਸੇ ਦੇ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਨੇ ਕਿ ਬਾਕੀ ਥਾਵਾਂ ਦੇ ਉੱਤੇ ਵੀ ਕੀ ਇਹੀ ਹਾਲ ਹੈ ਜਾਂ ਹੋਰ ਹੈ। ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ dr.harshinder kaur ਜੀ ਪਟਿਆਲਾ ਤੋਂ। ਕੋਲਕਾਤਾ ਦੇ ਵਿੱਚ ਇੱਕ ਟ੍ਰੇਨੀ ਡਾਕਟਰ ਨਾਲ ਵਾਪਰੀ ਇਸ ਘਟਨਾ ਦਾ ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਤੁਹਾਡੇ ਮਨ ਦੇ ਵਿੱਚ ਇੱਕਦਮ ਖਿਆਲ ਕੀ ਆਉਂਦੇ ਨੇ?
ਮੈਨੂੰ ਅੱਜ ਨਾ ਲਫ਼ਜ਼ ਥੁੜ ਗਏ ਜਾਪਦੇ ਨੇ।
ਜੀ।
ਮੈਨੂੰ ਲੱਗਦਾ ਹੈ ਕਿ ਗੈਰਤ ਮੁਰਦੇ ਫਿਰਦੇ ਹਾਂ ਅਸੀਂ। ਇਹ ਮੁਲਕ ਸੱਚਮੁੱਚ ਜਿਉਣ ਜੋਗਾ ਨਹੀਂ ਰਿਹਾ। ਜਿਸ ਢੰਗ ਨਾਲ, ਖਿਮਾ ਕਰਿਓ ਮੇਰਾ ਗਲਾ ਭਰਿਆ ਹੋਇਆ ਹੈ,
ਜੀ ਜੀ
ਕਿਉਂਕਿ ਮੇਰੇ ਕੋਲ ਆਪਣੇ ਇਹੋ ਜਿਹੇ ਸਟੂਡੈਂਟਸ ਆਉਂਦੇ ਨੇ, ਮੈਂ ਆਪ ਮਾਂ, ਆਪ ਔਰਤ ਹਾਂ।
ਜੀ ਜੀ
ਤੁਸੀਂ ਜਿਸ ਢੰਗ ਦੀ ਉਹਦੀ ਪਤਾ ਨਹੀਂ ਡਿਟੇਲਡ ਰਿਪੋਰਟਸ ਦੇ ਵਿੱਚ ਜਾਂ ਉਹਦੇ ਜੋ ਰਿਸ਼ਤੇਦਾਰਾਂ ਵੱਲੋਂ ਦੱਸਿਆ ਗਿਆ ਜਾਂ ਜੋ ਐਕਚੁਅਲ ਡਾਕਟਰਸ ਉੱਥੇ ਜੋ ਦੱਸ ਰਹੇ ਨੇ, ਥੋੜਾ ਜਿਹਾ ਝਾਤ ਮਰਵਾ ਕਿ ਕਿਵੇਂ ਉਹਦੇ ਅੱਖਾਂ 'ਚ ਐਨਕ ਉਹਦੀ ਤੋੜ ਕੇ ਉਹਦੇ ਅੰਦਰ ਖੁੱਭ ਚੁੱਕੀ ਸੀ, ਮੂੰਹ ਦੇ ਅੰਦਰ ਉਹਦੇ ਜ਼ਖਮ ਕਿਸ ਤਰੀਕੇ ਦੇ ਸਨ, ਕਿਵੇਂ ਉਹਦੇ ਪੱਟਾਂ ਦੇ ਅੰਦਰਲੇ ਜ਼ਖਮ, ਉਹਦੇ ਸਰੀਰ ਹੇਠਾਂ ਬੱਚੇਦਾਨੀ ਵੱਲ ਦੇ ਜੋ ਜ਼ਖਮ, ਜਿਸ ਢੰਗ ਨਾਲ ਖੂਨ ਵਹਿ ਵਹਿ ਕੇ ਉੱਥੋਂ ਉਹਦੀ ਮੌਤ ਹੋਈ ਹੈ।
ਜੀ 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 ਸਰੀਰ ਦੇ ਜੀ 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 ਬਿਲਕੁਲ।
ਨਿਰਭਿਆ ਕਾਂਡ ਤੋਂ ਕਿਤੇ ਵੱਧ ਇਸ ਹਾਲ 'ਚ ਜੋ ਉੱਥੇ ਇੰਜਰੀਜ਼ ਜਿਸ ਤਰੀਕੇ ਦੀਆਂ ਦੱਸੀਆਂ ਗਈਆਂ, ਤੇ ਫਿਰ ਇੱਕ ਨਹੀਂ ਉੱਥੋਂ ਸੀਨ ਵੱਧ ਮਿਲੇ ਨੇ ਮਲਟੀਪਲ ਟਾਈਮਸ।
ਜੀ
ਉਹਨੂੰ ਗਲਾ ਕੋ ਪਹਿਲਾਂ ਸਿਰ ਮਾਰ ਮਾਰ ਕੇ ਉਹਦਾ ਕੰਧ 'ਚ ਮਾਰਿਆ ਗਿਆ, ਫਿਰ ਜਿੰਨੇ ਕੁ ਸਵਾਸ ਤੇ ਸਨ ਫਿਰ ਗਲਾ ਘੁੱਟਿਆ ਗਿਆ।
ਜੀ ਜੀ ਜੀ
ਉਸ ਤੋਂ ਬਾਅਦ ਪੂਰਾ ਜਦੋਂ ਦੇਖ ਲਿਆ ਵੀ ਮਰ ਚੁੱਕੀ ਹੈ, ਫਿਰ ਉਸ ਤੋਂ ਬਾਅਦ ਵੀ ਮਲਟੀਪਲ ਰੇਪ।
ਜੀ
ਤੇ ਦਿਲ ਇਸ ਕਰਕੇ ਮੈਂ ਤੁਹਾਨੂੰ ਕਿਹਾ ਵੀ ਅਸੀਂ ਮੁਰਦੇ ਹਾਂ, ਮੁਰਦੇ ਲਾਸ਼ਾਂ ਫਿਰਦੇ ਹਾਂ, ਕਿਉਂਕਿ ਅਣਖ ਤਾਂ ਹੈ ਹੀ ਨਹੀਂ।
ਜੀ
ਅਸੀਂ ਜਿਹੜੇ ਜਾਣਦੇ ਦੇ ਇਹੋ ਜਿਹਾ ਜੁਰਮ ਹੁੰਦਿਆਂ ਵੇਖ ਕੇ ਚੁੱਪ ਨੇ, ਅੱਖਾਂ ਬੰਦ ਨੇ, ਉਹ ਜਿਉਂਦੇ ਹੋ ਹੀ ਨਹੀਂ ਸਕਦੇ, ਉਹ ਲਾਸ਼ਾਂ ਹੀ ਨੇ।
ਜੀ ਤੁਹਾਡੇ ਸ਼ਬਦਾਂ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਜੀ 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 ਕਿ ਤੁਸੀਂ ਕਿੰਨੇ ਭਾਵੁਕ ਵੀ ਹੋ ਇਸ ਮਸਲੇ ਨੂੰ ਲੈ ਕੇ, ਪਰ ਫਿਰ ਵੀ ਇਸ 'ਤੇ ਗੱਲ ਕਰਨੀ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਇੱਕ ਤਰਫ ਜਦੋਂ ਇਹ ਘਟਨਾ ਵਾਪਰ ਰਹੀ ਹੈ, ਉਦੋਂ ਅਸੀਂ ਆਜ਼ਾਦੀ ਦਿਹਾੜੇ ਮਨਾ ਰਹੇ ਹਾਂ, ਬੜੇ ਜਸ਼ਨ ਮਨਾਏ ਜਾ ਰਹੇ ਨੇ।
ਕਿਉਂਕਿ ਇਸ ਤਰ੍ਹਾਂ ਦੀ ਹਾਲਾਤ। ਪਰ ਕਿਹੜਾ ਆਜ਼ਾਦੀ ਦਿਹਾੜਾ ਅੱਜ ਤੱਕ ਲੰਘਿਆ ਸੰਦੀਪ ਜੀ, ਜਦੋਂ ਅਸੀਂ ਇਹ ਕਹਿ ਸਕੀਏ ਛਾਤੀ ਠੋਕ ਕੇ ਕਿ ਇਸ ਦਿਨ ਅਸੀਂ ਇੱਕ ਵੀ ਕੁੱਖ 'ਚ ਨਹੀਂ ਮਾਰੀ, ਅਸੀਂ ਇੱਕ ਵੀ ਧੀ ਦਾ ਬਲਾਤਕਾਰ ਉਦੋਂ ਨਹੀਂ ਕੀਤਾ, ਅਸੀਂ ਇੱਕ ਵੀ ਧੀ ਦਾ ਅੱਜ ਦੇ ਦਿਨ ਘੱਟੋ ਘੱਟ ਡੋਮੈਸਟਿਕ ਵਾਇਲੈਂਸ ਅਧੀਨ ਉਹਨੂੰ ਨਹੀਂ ਮਾਰਿਆ ਗਿਆ। ਯਾਨੀ ਚੀਜ਼ ਰੁਕੀ ਕਦੇ ਤਾਂ ਹੈ ਹੀ ਨਹੀਂ।
ਜੀ ਹੂੰ
ਔਰਤ ਆਜ਼ਾਦ ਹੋਈ ਕਦੋਂ ਹੈ? ਹੁਣ ਇਹ ਤੁਹਾਨੂੰ ਇੱਕ ਘਟਨਾ ਇਹ ਦਿਸੀ, ਹਰ ਰੋਜ਼ ਮੈਂ ਰੋਜ਼ ਕਹਿ ਰਹੀ ਹਾਂ, ਤੁਹਾਡੇ ਤੱਕ ਖਬਰਾਂ ਪਹੁੰਚ ਰਹੀਆਂ ਜਾਂ ਨਹੀਂ ਮੈਨੂੰ ਨਹੀਂ ਪਤਾ, ਪਰ ਅਸੀਂ ਕੋਈ ਇੱਕ ਵੀ ਦਿਨ 365 ਦਿਨਾਂ 'ਚ ਅਜਿਹਾ ਭਾਰਤ ਵਿੱਚ ਨਹੀਂ ਜਿੱਥੇ ਕਦੇ ਨਾ ਕਦੇ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ ਇਸੇ ਤਰ੍ਹਾਂ ਬੇਟੀ ਦਾ ਜਿਸ ਢੰਗ ਨਾਲ ਇਹ ਹੋ ਰਿਹਾ, ਜਾਂ ਤਾਂ ਉਹਨੂੰ ਬੱਚਿਆਂ ਵੱਲੋਂ, ਹੁਣ ਜਦੋਂ ਕੋਵਿਡ ਦੌਰਾਨ ਸਾਨੂੰ ਪਤਾ ਜੇ ਕਿ ਕਿਵੇਂ ਉਹਨੂੰ ਥੱਪੜ ਤੱਕ ਮਾਰੇ ਜਾਂਦੇ ਸੀ, ਉਹਨਾਂ ਨੂੰ ਕਿਵੇਂ ਘੜੀਸਿਆ ਜਾਂਦਾ ਸੀ।
ਜੀ ਜੀ ਜੀ
ਮੈਂ ਰਜਿੰਦਰਾ ਹਸਪੀਟਲ ਕੀ ਜਿਹਦੇ ਜਿਹੜਾ ਆਕਸੀਜਨ ਦਾ ਸਿਲੰਡਰ ਚੁੱਕ ਕੇ ਮਾਰਿਆ ਗਿਆ, ਜੋ ਕਿ ਐਕਸੀਡੈਂਟ ਵਿੱਚ ਆਲਰੇਡੀ ਮੋਇਆ ਮਰੀਜ਼ ਸੀ, ਮਰੇ ਦੇ ਸਾਹ ਅਖੀਰੀ ਤੇ ਆਇਆ ਸੀ ਤੇ ਉਹਨੇ ਮਰਨਾ ਦਿਖਦਾ ਪਿਆ, ਉਹਨੇ ਪੂਰੀ ਵਾਹ ਲਾਈ ਰੈਜ਼ੀਡੈਂਟ ਨੇ, ਤੇ ਤਾਂ ਵੀ ਉਹਦੇ ਬਾਵਜੂਦ ਆਕਸੀਜਨ ਦਾ ਸਿਲੰਡਰ ਚੁੱਕ ਕੇ ਮਾਰਨ ਨੂੰ ਪਏ।
ਜੀ ਜੀ ਜੀ
ਤੁਸੀਂ ਇਹ ਦੇਖੋ ਕਿ ਪੰਜਾਬ ਵਿੱਚ ਹੋਏ ਭਾਵੇਂ ਬੰਗਾਲ ਵਿੱਚ ਹੋਏ, ਕਿਸੇ ਹੀ ਥਾਂ ਤੇ ਜਿਨ੍ਹਾਂ ਨੇ ਜਿੱਥੇ ਰੇਪ ਮਰਡਰ ਜੇ 1947 ਤੋਂ ਜਿੰਨੇ ਹੋਏ ਹੋਣਗੇ ਨਾ, ਉਸ ਤੋਂ ਬਾਅਦ ਇਹ ਕਦੇ ਰੁਕੇ ਨਹੀਂ।
ਜੀ ਹੂੰ
ਸਾਡੇ ਮੁਲਕ ਅੰਦਰ ਉਸੇ ਹੀ ਤਰ੍ਹਾਂ ਇਹ ਓਨੇ ਹੀ ਤੁਰੇ ਜਾਂਦੇ ਨੇ। ਤੇ ਹੁਣ ਹਾਲ ਇਹ ਹੈ, ਤੁਹਾਨੂੰ ਜੇ ਨਿੱਕੀ ਜਿਹੀ ਗੱਲ ਆਪਣੇ ਇੰਸਟੀਟਿਊਸ਼ਨ 'ਚ ਝਾਤ ਮਾਰਾਂ ਤੇ ਸਾਡੇ ਕੋਈ ਇੱਕ ਖਬਰ, ਇੱਕ ਦੱਸਿਓ ਤੁਹਾਡੇ ਤੱਕ ਕੋਈ ਨਿਕਲ ਕੇ ਆਈ?
ਬਿਲਕੁਲ
ਅਸੀਂ ਲਿਖਤੀ ਸ਼ਿਕਾਇਤਾਂ ਕਰ ਕਰ ਕੰਧਾਂ 'ਚ ਟੱਕਰਾਂ ਮਾਰ ਰਹੇ ਹਾਂ। ਮੈਨੂੰ ਨਹੀਂ ਪਤਾ ਵੀ ਕੌਣ ਸੁਣਵਾਈ ਕਰੇਗਾ ਕਿ ਸਾਡੀ ਰੈਜ਼ੀਡੈਂਟ, ਮੇਰੀ ਬੱਚੀ ਇੱਕ ਇੱਥੇ ਪੜ੍ਹਦੀ, ਜਿਹੜੀ ਜਿਸ ਦੇ ਅਸੀਂ ਲਿਖਤੀ ਭੇਜਿਆ ਕਿ ਭਾਈ ਜੀ ਬਾਹਰੋਂ ਕੋਈ ਵੀ ਆਉਂਦਾ ਤੇ ਉਹ ਆਪਣੀ ਜਦੋਂ ਅੰਦਰੋਂ ਸਾਰਾ ਬੱਚਿਆਂ ਨੂੰ ਐਗਜ਼ਾਮਿਨ ਕਰਨ ਤੋਂ ਬਾਅਦ ਜੋ ਡਰੈਸ ਹੁੰਦੀ ਜੇ ਅਸੀਂ ਪਾਰੀ ਪਾ ਕੇ ਆ ਕੇ ਜਦੋਂ ਚੇਂਜ ਕਰਕੇ ਘਰ ਜਾਣ ਲੱਗੀ, ਇੱਥੇ ਤਸਵੀਰਾਂ ਖਿੱਚੀਆਂ ਜਾਂਦੀਆਂ ਉਹਦੀਆਂ।
ਜੀ ਜੀ ਜੀ
ਇਸ ਤਰ੍ਹਾਂ ਦੇ ਖੁੱਲੇ ਦਰਵਾਜ਼ੇ ਤੋੜ ਕੇ ਅੰਦਰ ਆਉਂਦੇ ਨੇ ਬੰਦੇ, ਉਹਦਾ ਸਮਾਨ ਚੱਕ ਕੇ ਲੈ ਜਾਂਦੇ ਨੇ, ਮੋਬਾਈਲ ਲੈ ਜਾਂਦੇ ਨੇ। ਰੋਜ਼ ਦੀ ਘਟਨਾ ਜੇ ਇਹ ਰੋਜ਼।
ਜੀ
ਸੰਦੀਪ ਜੀ, ਮੈਂ ਆਪ ਦੀ ਗੱਲ ਕਰਾਂ, ਜੇ ਤੁਸੀਂ ਹੋਰ ਕਿਸੇ ਤੇ ਨਹੀਂ ਸੁਣਨਾ ਚਾਹੁੰਦੇ, ਕਿ ਅਸੀਂ ਈਵਨਿੰਗ ਰਾਉਂਡਸ ਤੇ ਜਾਂਦੇ ਹਾਂ, ਮੇਰੇ ਨਾਲ ਦੀਆਂ ਕੰਬਲਾਂ ਤੁਰਦੀਆਂ ਉੱਥੇ ਪਹੁੰਚਦੀਆਂ ਨੇ ਕਿ ਅਸੀਂ ਜਦੋਂ ਸ਼ਾਮ ਨੂੰ ਲਿਫਟ ਵਿੱਚ ਚੜਾਂਗੇ, ਕੋਈ ਤੁਰਦਾ ਫਿਰਦਾ ਬੰਦਾ ਆਏਗਾ, ਕੋਈ ਮੁੰਡਾ ਛੋਟੀ ਉਮਰ ਦਾ ਵੀ ਆ ਕੇ ਤੁਹਾਨੂੰ ਕੁੱਟ ਮਾਰੇਗਾ, ਇਹ ਕਰੇਗਾ।
ਜੀ ਜੀ ਜੀ
ਇਸ ਤਰੀਕੇ ਦਾ ਮਾਹੌਲ ਅਸੀਂ, ਮੈਂ ਤੁਹਾਨੂੰ ਸਿੰਪਲ ਰਜਿੰਦਰਾ ਹਸਪਤਾਲ ਦੀ ਗੱਲ ਕਰ ਰਹੀ ਹਾਂ, ਆਪਣੇ ਦੀ ਜਿਹੜੀ ਮੈਂ ਅੱਖੀਂ ਦੇਖੀ ਕਿ ਇਹੋ ਜਿਹਾ ਮਾਹੌਲ
ਜੀ ਜੀ ਮਤਲਬ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਚਾਹੇ ਸਰਕਾਰੀ ਇੰਸਟੀਚਿਊਟ ਨੇ ਜਾਂ ਪ੍ਰਾਈਵੇਟ, ਹਰ ਥਾਂ ਦੇ ਉੱਤੇ ਡਾਕਟਰ ਵੀ ਸੇਫ ਨਹੀਂ, ਖਾਸ ਕਰਕੇ ਕੁੜੀਆਂ ਡਾਕਟਰ, ਲੇਡੀ ਡਾਕਟਰ।
ਬਿਲਕੁਲ ਕਿਸੇ ਹਾਲ 'ਚ ਨਹੀਂ। ਤੇ ਮੈਂ ਅਫਸੋਸ ਨਾਲ ਕਹਿਣਾ ਚਾਹੁੰਦੀ ਹਾਂ, ਜਿਹੜੇ ਚਾਹੁੰਦੇ ਨੇ ਨਾ ਛਾਤੀ ਠੋਕ ਕੇ ਮੇਰੇ ਸਾਹਮਣੇ ਖੜੇ ਹੋ ਕੇ ਜਵਾਬ ਦੇਣ, ਮੇਰੇ ਅੱਖਾਂ 'ਚ ਅੱਖਾਂ ਪਾ ਕੇ, ਕਿ ਕਿਹੜੇ ਪ੍ਰੋਫੈਸਰ ਲੈਵਲ ਦੇ ਇੱਥੇ ਬੰਦੇ ਕਿਸ ਨਾਲ ਉਹ ਆਪਣੀਆਂ ਸਟੂਡੈਂਟਸ ਨੂੰ ਕਿਵੇਂ ਹਰਾਸ ਕਰਦੇ ਨੇ, ਉਹ ਕੋਈ ਲੁਕੀ ਹੋਈ ਗੱਲ ਨਹੀਂ।
ਜੀ
ਸੋ ਇਕੱਲੇ ਅਸੀਂ ਬਾਹਰਲੇ ਦੀ ਗੱਲ ਨਾ ਕਰੀਏ, ਇਹ ਪੇਸ਼ੇ ਦੇ ਵਿੱਚ ਜਿਸ ਢੰਗ ਨਾਲ ਪ੍ਰੋਫੈਸਰ ਬਣੇ ਵੀ ਉਹ ਜਿਸ ਢੰਗ ਨਾਲ ਇੱਥੇ ਹਰਾਸਮੈਂਟ ਕਰਦੇ ਨੇ ਸਟੂਡੈਂਟਸ ਦੀ, ਕਿਵੇਂ ਆਪਣੀਆਂ ਹੀ ਜੂਨੀਅਰਸ ਦੇ ਨਾਲ, ਤੇ ਉੱਥੇ ਸਜ਼ਾ ਸਿਰਫ ਉਸ ਜੂਨੀਅਰ ਬੇਸ ਤੇ ਆਵਾਜ਼ ਕੱਢਦੀ ਜੇ ਉਸੇ ਨੂੰ ਦਿੱਤੀ ਜਾਂਦੀ ਜੇ ਕਿ ਤੈਨੂੰ ਬਦਲ ਦਾਂਗੇ, ਤੇਰਾ ਇਹ ਕਰ ਦਾਂਗੇ, ਤੇਰੀ ਇਨਕੁਆਇਰੀ ਆਰਡਰ ਕਰ ਦਾਂਗੇ, ਤੈਨੂੰ ਸਸਪੈਂਡ ਕਰ ਦਾਂਗੇ।
ਜੀ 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 ਜੀ
ਇੱਕ ਕੇਸ ਮੇਰੀ ਨਜ਼ਰੀ ਤਾਂ ਹੈ ਨਹੀਂ, ਤਾਂ ਦੇਖਿਆ ਹੋਏ ਪਲੀਜ਼ ਦੱਸ ਦੇਣਾ ਵੀ ਆਹ ਸੀਨੀਅਰ ਮੇਲ ਡਾਕਟਰ ਅਗੇਂਸਟ ਕਦੇ ਕੋਈ ਐਕਸ਼ਨ ਲਿਆ ਗਿਆ ਹੋਏ।
ਜੀ
ਉਹਨੂੰ ਸਗੋਂ ਪ੍ਰੋਟੈਕਸ਼ਨ ਹੀ ਦਿੱਤੀ ਜਾਂਦੀ ਜੇ ਹਾਇਰ ਅਪਸ ਤੋਂ, ਅਥਾਰਟੀ ਤੋਂ, ਪਰ ਉਸ ਬੇਟੀ ਨੂੰ ਨਿਆਂ ਮੈਂ ਕਦੇ ਮਿਲਿਆ ਦੇਖਿਆ ਨਹੀਂ ਅੱਜ ਤੱਕ ਆਪਣੇ ਪੂਰੇ ਕਰੀਅਰ ਵਿੱਚ।
ਜੀ ਜੀ
ਇਹ ਚੀਜ਼ ਕੱਲੀ ਰਜਿੰਦਰਾ ਦੀ ਨਹੀਂ ਹੈ, ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਜਿਹੜੀ ਈਵਨ ਫੀਲਡ ਵਿੱਚ ਬੈਠੀਆਂ ਬੇਟੀਆਂ, ਜਿਸ ਢੰਗ ਨਾਲ ਉਹ ਆ ਕੇ ਕੰਪਲੇਂਟ ਕਰਦੀਆਂ ਨੇ ਕਿ ਆ ਜੀ ਕੱਲ ਨੂੰ ਕੋਈ ਦਿਖਾਣ ਆਇਆ, ਆਹ ਮੈਸੇਜ ਕਰ ਰਿਹਾ, ਇਸ ਤਰੀਕੇ ਦੀਆਂ ਪੋਰਨ ਉਹ ਮੂਵੀਜ਼ ਸਾਨੂੰ ਮੈਸੇਜਸ ਕਰ ਰਿਹਾ।
ਤੁਸੀਂ ਬੜੇ ਹੂੰ ਜੀ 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 ਜੀ, ਜੀ।
ਇੱਥੇ ਅਫਸੋਸ ਮੈਂ ਜਿਹੜੇ ਚੌਕੀ ਇੰਚਾਰਜ ਬੈਠੇ ਨੇ ਨਾ ਜੀ ਇੱਥੇ ਰਜਿੰਦਰਾ ਵਿੱਚ ਤੋਂ ਲੈ ਕੇ ਕਿਸੇ ਵੀ ਥਾਂ ਤੇ, ਮੈਂ ਨਾਮ ਲੈਣ 'ਚ ਕੋਈ ਮੈਨੂੰ ਡਰ ਨਹੀਂ, ਜਪ ਨਾਮ ਹੈਗੇ ਨੇ, ਤੁਸੀਂ ਆ ਕੇ ਵੇਖ ਸਕਦੇ ਹੋ ਕੀ ਹਾਲ ਜੇ ਕਿ ਕੰਪਲੇਂਟ ਜਾਂਦੀਆਂ ਨੇ ਥੱਬਿਆਂ ਦੇ ਨਾਲ।
ਜੀ ਜੀ ਜੀ।
ਇੱਕ ਕੇਸ ਮੈਨੂੰ ਦੱਸ ਦਿਓ ਜਿੱਥੇ ਐਕਸ਼ਨ ਹੋਇਆ ਦਿਖਾਇਆ ਗਿਆ ਹੋਵੇ, ਇੱਕ ਕੇਸ ਇੱਕ ਦਿਖਾ ਦਿਓ।
ਕਦੇ ਹਾਈਲਾਈਟ ਹੀ ਨਹੀਂ ਹੋਏ ਮਸਲੇ।
ਪਰ ਇਹ ਸਾਨੂੰ ਕਦੇ ਵੀ ਜੇ ਅਸੀਂ ਪੂਰੇ ਉੱਤੇ ਮੰਤਰੀਆਂ ਤੱਕ ਹੱਥ ਜੋੜ ਕੇ ਖੜੇ ਹੋ ਜਾਈਏ, ਪੱਤਰ ਲਿਖ ਲਿਖ ਅਸੀਂ, ਮੈਨੂੰ ਲੱਗਦਾ ਜੀ ਉਹ ਗੋਦਾਮ ਭਰ ਗਏ ਹੋਣੇ ਆ ਕਿ ਕੋਈ ਐਕਸ਼ਨ ਲਿਆ ਜਾਏ, ਇਹ ਵੀ ਨਹੀਂ ਲਿਆ ਜਾਂਦਾ। ਮੈਨੂੰ ਤਾਂ ਲੱਗਦਾ ਜਾਂ ਤਾਂ ਕਮਾਊ ਪੁੱਤ ਹੁੰਦੇ ਨੇ ਤੇ ਜਾਂ ਇਹ ਫਿਰ ਆਪ, ਮੈਂ ਇਸ 'ਚ ਬਿਲਕੁਲ 1% ਵੀ ਕੋਈ ਲੁਕਾ ਨਹੀਂ ਰਹੀ, ਹਕੀਕਤ ਹੈ, ਤੇ ਜਾਂ ਫਿਰ ਉਹਨਾਂ ਦੇ ਆਪਣਾ ਹੱਥ ਦਿੱਤਾ ਗਿਆ ਹੋਏਗਾ ਇਹਦੇ ਤੇ ਵੀ ਚਲੋ ਜੀ ਡਟੇ ਰਹੋ, ਲੱਗੇ ਰਹੋ, ਕੋਈ ਪਰਵਾਹ ਨਾ ਕਰੋ।
ਹੂੰ
ਕਿਉਂ ਆਖਰ ਅਸੀਂ ਇਹ ਚੀਜ਼ ਤੇ ਐਕਸ਼ਨ ਨਹੀਂ ਲੈ ਰਹੇ? ਇਹ ਜਦੋਂ ਪੂਰੇ ਮੁਲਕ ਵਿੱਚ ਇਹ ਚੱਲ ਰਿਹਾ ਹੋਏ, ਮੁਲਕ ਦੀ ਗੱਲ ਹੁਣ ਮੈਂ ਕਰਦੀ ਹਾਂ, ਤਾਂ ਮੈਨੂੰ ਵੀਰੇ ਇੱਕ ਕੇਸ ਦੱਸ ਜਿੱਥੇ ਇਸ ਤਰ੍ਹਾਂ ਦੀ ਡਾਕਟਰਾਂ ਦੇ ਉੱਤੇ ਵਾਇਲੈਂਸ ਹੋਣ ਤੋਂ ਬਾਅਦ ਤੁਸੀਂ ਪ੍ਰੋਪਰ ਉਹ ਸੜਕਾਂ ਤੇ ਵੀ ਨਿਤਰੇ, ਸਭ ਕੁਝ ਕੀਤੇ।
ਜੀ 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 ਅਸੀਂ ਇਹ ਉਸ ਜੀ ਜੀ
ਤੇ ਮੈਂ ਤਾਂ ਨਾ ਸ਼ੌਕ ਨਾ ਇਸ ਗੱਲ ਤੇ ਜੋ ਅੱਜ ਜੋ ਸੁਣੀ ਗਈ, ਜਿਸ ਕਾਰਨ ਮੈਂ ਤੈਨੂੰ ਕਿਹਾ ਕਿ ਅਸੀਂ ਮੁਰਦੇ ਫਿਰਦੇ ਹਾਂ, ਲਾਸ਼ਾਂ, ਕਿ ਇੱਕ ਇਸੇ ਤਰ੍ਹਾਂ ਕਿਸੇ ਨੇ ਨਿਊਜ਼ ਪੜ੍ਹੀ ਤੇ ਉਹਦੇ ਥੱਲੇ ਕਮੈਂਟਸ ਦੇ ਵਿੱਚ ਸੀ ਇਹੀ ਕੁਝ ਹੋਣਾ ਚਾਹੀਦਾ ਵੀ ਜੇ ਉਹ ਡਿਊਟੀ ਤੇ ਉੱਪਰ ਗਈ।
ਜੀ ਜੀ ਜੀ
ਉਹ ਲਾਹਨਤ ਤੁਹਾਡੇ ਇਹੋ ਜਿਹੇ ਜਣਦਿਆਂ ਨੂੰ ਬਈ ਤੁਸੀਂ ਇਹੋ ਜਿਹੇ ਕਹਿ ਸਕਦੇ ਹੋ ਹਾਲੇ ਵੀ ਕਿ ਉਹ ਡਿਊਟੀ ਤੇ ਬੇਟੀ ਜੇ ਇੱਕ ਘੰਟਾ ਆਰਾਮ ਕਰਨ ਚਲੀ ਗਈ।
ਹੂੰ ਜੀ
ਤੁਸੀਂ ਵੀਰੇ ਜੇ ਨਹੀਂ ਪਤਾ ਮੈਂ ਦੱਸ ਦਿਆਂ, 72-72 ਘੰਟੇ ਡਿਊਟੀ ਕਰਦੇ ਨੇ ਬੱਚੇ।
ਬਿਲਕੁਲ ਜੀ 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 ਜੀ
ਵੀ ਜੇ ਉਹ ਇੱਕ ਘੰਟਾ ਜਦੋਂ ਕਿ ਕੋਈ ਪੇਸ਼ੈਂਟ ਨਹੀਂ ਹੈ, ਜੇ ਬੇਟੀ ਆਰਾਮ ਕਰਨ ਜਾਂਦੀ ਹੈ ਤਾਂ ਕੀ ਇਹ ਸਲੂਕ ਕੀਤਾ ਜਾਏਗਾ?
ਜੀ
ਤੇ ਬੋਲਣ ਵਾਲੇ ਨੇ ਕਿ ਉਹ ਆਪਣੀਆਂ ਬੇਟੀਆਂ ਨਾਲ ਇਹੀ ਸਲੂਕ ਕਰਦੇ ਨੇ?
ਜੀ
ਕਿਸ ਤਰੀਕੇ ਦੇ ਅਸੀਂ ਬਣ ਚੁੱਕੇ ਹਾਂ ਕਿ ਅਸੀਂ ਇਹੋ ਜਿਹੀਆਂ ਗੱਲਾਂ ਸਰੇਆਮ ਉੱਪਰ ਲਿਖ ਸਕਦੇ ਹਾਂ, ਦਿਖਾ ਸਕਦੇ ਹਾਂ ਵੀ ਆਹ ਸਾਡੇ ਅੰਦਰ ਇੰਨੀ ਗੰਦਗੀ ਭਰੀ ਹੈ। ਤੇ ਅਸੀਂ ਲੱਭਦੇ ਕਿਹਨਾਂ ਤੋਂ? ਉਹਨਾਂ ਪੋਲੀਟੀਸ਼ੀਅਨਸ ਤੋਂ ਜਿਨ੍ਹਾਂ ਦੇ ਉੱਤੇ ਚਾਰਜ ਲੱਗੇ ਹੋਏ ਨੇ ਰੇਪਸ ਦੇ।
ਜੀ ਜੀ
ਤੁਸੀਂ ਕੋਈ ਪਾਰਟੀ ਚੁੱਕ ਲਓ, ਕੋਈ, ਮੈਂ ਤਾਂ ਤੁਹਾਨੂੰ ਕਹਿ ਰਹੀ ਹਾਂ ਜਿੰਨੇ ਵੀ ਅੱਗੇ ਆਏ ਨੇ, ਜਿਹੜੀਆਂ ਮਰਜ਼ੀ ਇੱਥੇ ਰਾਜ ਕਰਨ ਵਾਲੀਆਂ, ਆਪੋਜੀਸ਼ਨ ਵਾਲੀਆਂ, ਹਰ ਇੱਕ ਦੇ ਬੰਦਿਆਂ ਦੇ ਉੱਤੇ ਜਿਹੜੇ ਵੀ ਨੇ ਉਹਨਾਂ ਚੋਂ ਕਿਸੇ ਨਾ ਕਿਸੇ ਉੱਤੇ ਇਹ ਇਲਜ਼ਾਮ ਲੱਗੇ ਨੇ।
ਜੀ ਜੀ ਜੀ
ਤੇ ਤੁਸੀਂ ਦੇਖੋ ਕਿ ਖੁੱਲ ਕੇ ਬੇਸ਼ਰਮ ਹੋ ਕੇ ਉਹ ਫਿਰ ਵੀ ਕੁਰਸੀਆਂ ਤੇ ਬੈਠਦੇ ਨੇ, ਉਹਨਾਂ ਤੇ ਥਾਪੜੇ ਹੁੰਦੇ ਨੇ ਉਹਨਾਂ ਦੇ ਪਾਰਟੀ ਵਾਲਿਆਂ ਦੇ, ਡਟੇ ਰਹੋ, ਲੱਗੇ ਰਹੋ।
ਜੀ। ਤੁਹਾਡੀ ਅਸੀਂ ਗੱਲਬਾਤ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨੇ ਦੁੱਖ ਭਰੀਆਂ ਕਹਾਣੀਆਂ ਨੇ ਅੰਦਰ ਦੀਆਂ, ਹਾਲਾਂਕਿ ਬਾਹਰ ਨਹੀਂ ਆਉਂਦੀਆਂ ਨਿਕਲ ਕੇ।
ਤੇ ਫਿਰ ਕੀ ਨਿਕਲਦਾ ਜੀ?
ਇਹ ਵੀ ਇੱਕ ਤਰਾਸਦੀ ਹੈ ਔਰ ਬਹੁਤੀ ਵਾਰੀ ਚੁੱਪ ਵੱਟੀ ਜਾਂਦੀ। ਜਦੋਂ ਕੋਈ ਵੱਡੀ ਘਟਨਾ ਹੁੰਦੀ ਹੈ, ਜਿਸ ਮਾਰਫਤ ਅਸੀਂ ਵੀ ਗੱਲਬਾਤ ਕਰ ਰਹੇ ਹਾਂ, ਉਹਨੂੰ ਟ੍ਰੇਨੀ ਡਾਕਟਰ ਦਾ ਕਸੂਰ ਕੁਝ ਵੀ ਨਹੀਂ, ਉਲਟਾ ਉਸ ਦੇ ਉੱਤੇ ਸਵਾਲ ਖੜ੍ਹੇ ਕਰਨੇ ਔਰ ਉਸ ਦੇ ਨਾਲ ਕਿਵੇਂ ਤਸ਼ੱਦਦ ਕੀਤਾ ਗਿਆ, ਜਿਸਮਾਨੀ ਤੌਰ ਦੇ ਉੱਤੇ ਵੀ, ਔਰ ਉਸ ਤੋਂ ਪਹਿਲਾਂ ਮਾਨਸਿਕ ਟੌਰਚਰ ਕਿੰਨਾ ਕੀਤਾ ਗਿਆ ਹੋਵੇਗਾ ਘਟਨਾ ਵੇਲੇ। ਔਰ ਉਹ ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਦਾ ਵਲੰਟੀਅਰ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਦੱਸਦਾ ਸੀ ਕੰਮ ਕਰਨ ਵਾਲਾ, ਕੋਈ ਉੱਥੇ ਸਿਕਿਉਰਿਟੀ ਨਹੀਂ, ਨਾ ਸੂਬਾ ਸਰਕਾਰ ਨੇ ਗੰਭੀਰਤਾ ਦੇ ਨਾਲ ਮਸਲੇ ਨੂੰ ਪਹਿਲਾਂ ਲਿਆ। ਹੁਣ ਜਦੋਂ ਸਾਰੇ ਸੜਕਾਂ ਤੇ ਉਤਰੇ ਨੇ ਤੇ ਸਾਰਿਆਂ ਤੇ ਪ੍ਰੈਸ਼ਰ ਬਣ ਗਿਆ, ਹੁਣ ਕਿਹਾ ਜਾ ਰਿਹਾ ਕਿ ਨਹੀਂ, ਹੁਣ CBI ਨੇ ਆਪਣੇ ਹੱਥ ਜਾਂਚ ਲੈ ਲਈ ਹੈ, ਹੁਣ ਕੁਛ ਨਾ ਕੁਛ ਬਣੇਗਾ।
ਪਰ ਵੀਰੇ, ਕਦੇ ਅੱਜ ਤੱਕ ਵੀ ਕਦੇ ਕੁਝ ਨਹੀਂ ਬਣਿਆ। ਤੇ ਮੈਂ ਦੱਸ ਰਹੀ ਹਾਂ, ਜੇ 365 ਦਿਨ ਰੋਜ਼ ਦਾ ਇਹ ਕੰਮ ਹੋ ਰਿਹਾ ਤਾਂ ਇੱਕ ਪਬਲਿਕ ਨੋਟਿਸ ਕੱਢ ਦੇਣਾ ਕਿ ਆਪਣੇ ਥਾਵਾਂ ਤੇ ਤੁਸੀਂ ਸੁਰੱਖਿਆ ਪ੍ਰਦਾਨ ਕਰਦੇ ਹੋ, ਯਾਨੀ ਹੱਦ ਹੀ ਹੋ ਗਈ ਕਿ ਜੇ ਇੱਕ ਪ੍ਰੋਫੈਸਰ ਆਪਣੀ ਹੀ ਸਟੂਡੈਂਟ ਨਾਲ ਮਿਸਬਿਹੇਵ ਕਰਦਾ ਜਾਂ ਜਿੱਥੇ ਸੈਕਸ ਉਸ ਤੋਂ ਚਾਹੁੰਦਾ ਹੈ ਕੋਈ ਕੰਡਕਟ ਕਰਵਾਉਣਾ, ਤਾਂ ਕੀ ਤੁਸੀਂ ਉੱਥੇ ਕਿਹੜੀ ਤਰ੍ਹਾਂ ਦੀ ਸਿਕਿਉਰਿਟੀ ਨਾਲ ਕੀ ਰੋਕਣਾ ਚਾਹੋਗੇ?
ਜੀ
ਜਿੱਥੇ ਸਿਰਾ ਹੀ ਲੱਗਿਆ ਹੋਵੇ ਸਾਰਾ ਕੁਝ, ਉਹਨਾਂ ਥਾਵਾਂ ਤੇ, ਵਰਕ ਪਲੇਸ ਤੇ ਜਿਸ ਢੰਗ ਨਾਲ ਕੋਈ ਯੂਨੀਵਰਸਿਟੀਆਂ ਦੇਖ ਲਓ, ਕੋਈ ਕਾਲਜਸ ਦੇਖ ਲਓ, ਕੋਈ ਸਕੂਲਸ ਦੇਖ ਲਓ, ਕਿ ਕਿਸੇ ਕਿਸਮ ਦੀ ਕੋਈ ਸਿਕਿਉਰਿਟੀ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਮੁਲਕ ਵਿੱਚ ਇੱਕ ਧੀ, ਸਾਡੀ ਬੇਟੀ 4 ਵਰਿਆਂ ਦੀ ਵੀ ਜੇ ਵਾਪਸ ਦੁਕਾਨ ਤੋਂ ਹੀ ਘਰ ਤੱਕ ਆਂਦੀ ਹੋਏ, ਅਸੀਂ ਕਵਾਂਗੇ ਸੇਫ ਹੈ?
ਜੀ ਜੀ।
ਕਿਸ ਕਿਸਮ ਦੀ ਸਿਕਿਉਰਿਟੀ ਗੱਲ ਕਰ ਰਿਹਾ? ਤੇ ਪਬਲਿਕ ਨੋਟਿਸ ਨਾਲ ਇਹ ਕਹਿ ਦੇਣਾ ਸਿਕਿਉਰਿਟੀ ਤੁਸੀਂ ਰੱਖਿਓ, ਜਿੱਥੇ ਸਿਕਿਉਰਿਟੀ ਗਾਰਡ ਤੱਕ ਫੜਿਆ ਗਿਆ ਟਿੱਚਰ ਕਰਦਾ ਇੱਕ ਬੇਟੀ ਨੂੰ ਸ਼ਰਾਬ ਵਿੱਚ ਧੁੱਤਿਆ ਹੋਇਆ, ਕੀ ਗੱਲਾਂ ਕਰ ਰਹੇ ਆ ਅਸੀਂ, ਕਿਸ ਤਰ੍ਹਾਂ ਦੀਆਂ ਕਰ ਰਹੇ ਆ?
ਹੂੰ ਹੂੰ
ਕਿਉਂ ਇਹ ਚੀਜ਼ਾਂ ਡਿਊਟੀ ਦੇ ਉੱਤੇ ਇਸ ਤਰ੍ਹਾਂ ਇੰਨੀ ਸਖਤੀ ਨਾਲ? ਜੇ ਅਸੀਂ ਗੱਲ ਕਰਦੇ ਹਾਂ, ਈਵਨ ਤੁਸੀਂ ਨੇੜੇ ਹੀ ਜੇ ਚੱਲਦੇ ਹੋ ਮੇਰੇ ਨਾਲ ਪੀਜੀਆਈ, ਤੁਸੀਂ ਦੇਖਦੇ ਹੋ ਕਿ ਪੂਰੀ ਫੁੱਲ ਸਿਕਿਉਰਿਟੀ, ਉਸ ਸਭ ਦੇ ਬਾਵਜੂਦ ਜ਼ਰਾ ਕੁ ਧਿਆਨ ਕਰਿਓ ਕਿ ਉੱਥੇ ਸਾਡੀ ਬੇਟੀ ਨੇ ਸੁਸਾਈਡ ਕਮਿਟ ਨਹੀਂ ਕੀਤਾ ਸੀ?
ਜੀ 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 ਜੀ
ਤਾਂ ਫਿਰ ਅਸੀਂ ਅਲਟੀਮੇਟਲੀ ਕੀ ਕਰ ਕੀ ਰਹੇ ਹਾਂ?
ਬਿਲਕੁਲ ਆਉਂਦੀਆਂ
ਅਸੀਂ ਉਹਨਾਂ ਦਾ ਕਿਉਂ ਗਲਾ ਘੁੱਟ ਰਹੇ ਹਾਂ? ਕਿਸ ਕਿਸਮ ਦੀ ਸਿਕਿਉਰਿਟੀ ਦੀ ਗੱਲ ਕਰ ਰਹੇ ਹਾਂ?
ਹੂੰ
ਯਾਨੀ ਉਹਦੀ ਹਰਾਸਮੈਂਟ ਜੇ ਡਿਪਾਰਟਮੈਂਟ ਅੰਦਰ ਹੋ ਰਹੀ ਹੈ, ਕਿਹੜੀ ਸਿਕਿਉਰਿਟੀ ਉਹਨੂੰ ਬਚਾ ਲਏਗੀ?
ਜੀ
ਕੋਈ ਵੀ ਥਾਂ ਸੁਰੱਖਿਅਤ ਅਸੀਂ ਧੀਆਂ ਲਈ ਛੱਡੀ ਤਾਂ ਨਹੀਂ।
ਹੂੰ
ਪਰ ਇੰਨੀ ਸਿਖਰ ਆ ਜਾਏ ਹੁਣ ਕਿ ਸਾਡੀਆਂ ਇੱਥੋਂ ਫੋਟੋਆਂ ਖਿੱਚ ਕੇ ਸਾਡੀਆਂ ਬੇਟੀਆਂ ਦੀ ਕਿ ਉਹ ਚੇਂਜ ਓਵਰ ਕਰਕੇ ਜਦੋਂ ਡਿਊਟੀ ਤੋਂ ਬਾਅਦ ਜਾਣੀਆਂ ਚਾਹਣ ਤੇ ਕੋਈ ਸੁਣਵਾਈ, ਕੋਈ ਫੜੇ ਨਾ। ਅਸੀਂ ਬਿਲਕੁਲ ਹੀ ਸੱਚ ਦੱਸਾਂ ਕਿ ਜਿਸ ਢੰਗ ਨਾਲ ਇੱਥੋਂ ਬੇਟੀਆਂ ਲਗਾਤਾਰ ਬਾਹਰ ਜਾ ਰਹੀਆਂ ਨੇ, ਸ਼ਾਰਟੇਜ ਸਾਡੀ ਪੂਰੀ ਕੰਟਰੀ ਦਿਸ ਰਹੀ ਹੈ। ਇਹ ਜੇ ਇਹੀ ਹਾਲ ਰਿਹਾ, ਸੱਚ ਜਾਣਿਓ ਅੱਜ ਦੇ ਦਿਨ ਵੀ 40% ਤੋਂ ਵੱਧ ਨੇ ਜਿਹੜੇ ਬੱਚੇ ਹਰ ਕਲਾਸ ਚੋਂ ਬਾਹਰ ਜਾ ਰਹੇ ਨੇ।
ਜੀ।
ਤੇ ਜੇ ਇਹੀ ਹਾਲ ਰਿਹਾ ਤਾਂ ਬਹੁਤੇ ਦੇਰ ਨਹੀਂ ਜਦੋਂ ਸਾਨੂੰ ਬਿਲਕੁਲ ਹੀ ਇਸ ਤਰੀਕੇ ਸਪੈਸ਼ਲਿਸਟ ਡਾਕਟਰ ਖਾਸ ਤੌਰ ਤੇ ਗਵਰਨਮੈਂਟ ਸੈਕਟਰ 'ਚ ਤਾਂ ਮਿਲਣੇ ਨਹੀਂ।
ਜੀ
ਫਿਰ ਦੱਸ ਦੇਣਾ ਕਿ ਕੌਣ 5-5 ਹਜ਼ਾਰ ਦੀ ਫੀਸ ਦੇ ਕੇ ਦਿਖਾਣ ਜਾਏਗਾ ਪ੍ਰਾਈਵੇਟ ਸੈਕਟਰ ਤੇ ਕੌਣ ਖਰਚਾ ਕਰੇਗਾ 10-10 ਲੱਖ ਰੁਪਏ। ਤੇ ਜੇ ਨਹੀਂ ਫਿਰ ਦੱਸ ਦਿਓ ਵੀ ਆਪਾਂ ਹਾਲ ਕੀ ਬਣਾ ਕੇ ਰੱਖ ਰਹੇ ਹਾਂ।
ਜੀ
ਤੇ ਜਿਹੜੇ ਅੱਜ ਉਂਗਲਾਂ ਚੱਕਦੇ ਨੇ ਜੀ ਇਹ ਡਾਕਟਰ ਸਾਰੇ ਹੀ ਲੁਟੇਰੇ ਨੇ, ਉਹ ਭਾਈ ਤੁਹਾਡੀਆਂ ਵੀ ਧੀਆਂ ਨੇ ਪੜ੍ਹ ਲਿਖ ਕੇ ਉੱਥੇ ਜਾਂਦੀਆਂ ਨੇ। ਕਿਉਂ ਇਸ ਤਰੀਕੇ ਦੀ ਅਸੀਂ ਗੱਲ ਕਰ ਰਹੇ? ਕਿਹੜਾ ਪੇਸ਼ਾ ਜੇ ਜਿਹਨੂੰ ਅਸੀਂ ਕਹਿੰਦੇ ਆ ਕਿ 100% ਸਾਰੇ ਦੇ ਸਾਰੇ ਖਰੇ ਉਤਰੇ ਹੋਏ ਨੇ?
ਜੀ
ਜੇ 2%, ਮੈਂ ਆਪ ਮੰਨਦੀ ਹਾਂ, ਮੈਂ ਲੁਕਾ ਨਹੀਂ ਰੱਖ ਰਹੀ, 2% ਹਨ ਸਾਡੇ 'ਚ ਵੀ ਕਾਲੀਆਂ ਭੇਡਾਂ, ਬਿਲਕੁਲ ਜਾਇਜ਼ ਮੈਂ ਕਹਿ ਰਹੀ ਹਾਂ, ਜਿਹੜੇ ਕਿ ਲਾਸ਼ਾਂ ਤੋਂ ਵੀ ਕਮਾਈ ਕਰਦੇ ਨੇ ਹਨ, ਕੋਈ ਇਸ ਦੋ ਰਾਏ ਨਹੀਂ।
ਜੀ ਜੀ ਜੀ। ਹੂੰ
ਪਰ ਉਹਦੇ ਨਾਲ ਕੀ ਸਮੁੱਚੇ ਸਾਰੀਆਂ ਉਹ ਬੇਟੀਆਂ ਜਿਹੜੀਆਂ ਬਣਨੀਆਂ ਚਾਹ ਰਹੀਆਂ ਨੇ ਜੇ ਡਾਕਟਰ, ਇਸ ਪੇਸ਼ੇ ਨੂੰ ਮੰਨਦੀਆਂ ਨੇ ਕਿ ਹਾਂਜੀ ਇਹ ਬਹੁਤ ਪਵਿੱਤਰ ਪੇਸ਼ਾ, ਕਿ ਉਹਦਾ ਸੋਲੂਸ਼ਨ ਇਹ ਜੇ ਕਿ ਉਹਨਾਂ ਨਾਲ ਇਹ ਕਰਨਾ ਚਾਹੀਦਾ।
ਹੂੰ ਹੂੰ
ਮੈਨੂੰ ਸਮਝ ਨਹੀਂ ਆਉਂਦੀ ਅੱਜ ਇੱਕ ਘਰ ਵਿੱਚ ਵੀ ਕਿਵੇਂ ਰੋਟੀ ਬਣਾ ਰਹੇ ਨੇ, ਕਿਉਂ ਉਹ ਸੜਕਾਂ ਤੇ ਨਿੱਤਰ ਕੇ ਨਹੀਂ ਤੇ ਜੇ ਨਿਰਭਿਆ ਦੇ ਕਾਰਨ ਇਹ ਸਾਰੇ ਨਿਕਲੇ ਸਨ ਉਦੋਂ, ਤਾਂ ਅੱਜ ਸਾਰਾ ਮੁਲਕ ਉਹਨੂੰ ਅੱਗ ਲੱਗਣੀ ਚਾਹੀਦੀ ਹੈ, ਸਾਰਾ ਮੁਲਕ ਸੜਕਾਂ ਤੇ ਹੋਣਾ ਚਾਹੀਦਾ।
ਜੀ ਜੀ।
ਜੇ ਆਪ ਘਰ ਦੀ ਧੀ ਦੇ ਅੱਜ ਸਾਨੂੰ ਫਿਕਰ ਨਹੀਂ, ਸਾਨੂੰ ਲੱਗਦਾ ਕਿਸੇ ਦੀ ਧੀ ਮਾਰੀ ਗਈ ਤਾਂ ਫਿਰ ਇਹ ਇੱਥੇ ਹੀ ਫਿਰਦੇ ਨੇ ਹਰਲ ਹਰਲ ਕਰਦੇ ਇਹੋ ਜਿਹੇ ਲੋਕ।
ਹੂੰ
ਉਦੋਂ ਹੀ ਉੱਠਾਂਗੇ ਜਦੋਂ ਸਾਡੀ ਧੀ ਤੇ ਹੱਥ ਚੁੱਕਿਆ ਗਿਆ। ਅੱਜ ਨਿਕਲਣਾ ਚਾਹੀਦਾ ਸਭ ਨੂੰ ਸੜਕਾਂ ਤੇ।
ਹੂੰ
ਅਸੀਂ ਵੀ ਸਾਰੇ ਜੇ ਘੱਟੋ ਘੱਟ ਪੰਜਾਬੀ ਤਾਂ ਜਾਣੇ ਜਾਂਦੇ ਨੇ ਨਾ, ਪੰਜਾਬੀ ਹੋਈ ਨਿੱਤਰ ਜਾਣ, ਨਾਲ ਹਰਿਆਣੇ ਦੇ ਬੈਠੇ ਪੰਜਾਬ ਹੀ ਹੁੰਦਾ ਸੀ, ਓਨੇ ਹੀ ਅਣਖੀ ਨੇ।
ਜੀ ਜੀ
ਜੇ ਸਾਰੇ ਪੰਜਾਬ ਹਰਿਆਣਾ ਸਾਰਾ ਰਲ ਕੇ ਸੜਕਾਂ ਤੇ ਨਿਕਲਿਆ ਹੋਵੇ ਨਾ, ਉਸ ਦਿਨ ਸਮਝਾਂਗੇ ਕਿ ਵਾਕਈ ਅੰਦਰ ਪੀੜ ਉੱਠੀ ਜੇ।
ਜੀ।
ਸਹੀ ਮਾਇਨਿਆਂ 'ਚ ਬੇਟੀਆਂ ਦੀ ਆਜ਼ਾਦੀ ਦੇ ਲਈ ਅਸੀਂ ਸਾਰੇ ਖੜੇ ਆ, ਵਰਨਾ 47 ਹੋਇਆ ਕਿ ਅੱਜ ਹੋਇਆ ਫਰਕ ਕੋਈ ਨਹੀਂ।
ਹੂੰ
ਧੀਆਂ ਉਦੋਂ ਵੀ ਪੱਤ ਲੁੱਟੀ ਗਈ ਸੀ, ਧੀਆਂ ਅੱਜ ਵੀ ਪੱਟੀਆਂ ਜਾ ਰਹੀਆਂ ਨੇ, ਪਰ ਅਸੀਂ ਆਵਾਜ਼ ਉਦੋਂ ਵੀ ਮੁਰਦੇ ਸਾਂ, ਅੱਜ ਵੀ ਮੁਰਦੇ ਹੀ ਰਹਿ ਗਏ।
ਹੂੰ। ਤਾਂ ਉਮੀਦ ਕਰਦੇ ਹਾਂ ਕਿ ਅਜਿਹੇ ਮਾਮਲੇ ਵਾਪਰਨ ਨਾ। ਪਹਿਲੀ ਗੱਲ, ਜੇ ਵਾਪਰਦੇ ਆ ਤੇ ਉਸ ਤੋਂ ਬਾਅਦ ਘੱਟੋ ਘੱਟ ਇਨਸਾਫ ਹੋਣਾ ਚਾਹੀਦਾ। ਪਰ ਮੇਰਾ ਇਸ ਦੇ ਨਾਲ ਜੁੜਿਆ ਇੱਕ ਇੰਪੋਰਟੈਂਟ, ਮਹੱਤਵਪੂਰਨ ਆਖਰੀ ਸਵਾਲ ਇਹ ਹੈ ਕਿ ਫਿਰ ਜਿਹੜੇ ਸ਼ੋਸ਼ਣ ਰੋਕਣ ਦੇ ਲਈ, ਚਾਹੇ ਜਿਨਸੀ ਹੈ ਚਾਹੇ ਮਾਨਸਿਕ ਤੌਰ ਤੇ, ਖਾਸ ਕਰਕੇ ਔਰਤਾਂ ਦੇ ਲਈ ਸਪੈਸ਼ਲ ਸੈੱਲ ਬਣੇ ਹੋਏ ਹੈ, ਕੀ ਉਹ ਵੀ ਕੰਮ ਨਹੀਂ ਕਰ ਰਹੇ ਉਸ ਢੰਗ ਨਾਲ ਤਾਂ ਇਹ ਨੌਬਤ ਆਉਂਦੀ ਹੈ, ਜਾਂ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੈ ਕਿ ਸਾਰੇ ਦਾ ਸਾਰਾ ਸਿਸਟਮ ਤਾਣਾ ਬਾਣਾ ਹੀ ਠੀਕ ਨਹੀਂ ਹੈ?
ਸੰਦੀਪ ਜੀ, ਮੈਂ ਆਪ ਇਹੋ ਜਿਹੀਆਂ ਜੋ ਤੁਸੀਂ ਕਹਿ ਰਹੇ ਹੋ ਕਮੇਟੀਆਂ ਦੀ ਮੈਂਬਰ ਰਹੀ ਹਾਂ, ਤੇ ਜਿੱਥੇ ਮੈਂ ਅੱਕ ਕੇ ਉਹ ਛੱਡ ਦਿੱਤੀਆਂ ਸਾਰੀਆਂ ਕਿ ਬਸ ਹੋਰ ਨਹੀਂ, ਕਿਉਂਕਿ ਜਿੰਨਾ ਮਰਜ਼ੀ ਅਸੀਂ ਸਿਰਾ ਕੱਢ ਕੇ ਉਹਦਾ ਦੇ ਦਈਏ ਕਿ ਇਹ 100% ਨੁਕਸ ਨਿਕਲਦਾ ਪਿਆ ਜੇ ਹਕੀਕਤ ਹੈ, ਮੈਂ ਤੇ ਅੱਜ ਤੱਕ ਕਦੇ ਕਿਸੇ ਨੂੰ ਸਜ਼ਾ ਮਿਲਦੀ ਦੇਖੀ ਨਹੀਂ।
ਜੀ
ਉਹ ਜੋ ਵੀ ਔਰਤ ਤੇ ਤਸ਼ੱਦਦ ਜਾਂ ਬੇਟੀ ਤੇ ਤਸ਼ੱਦਦ ਕਰਕੇ ਗਿਆ ਹੁੰਦਾ, ਵਾਪਸ ਆਪਣੀ ਉਸੇ ਪੋਸਟ ਤੇ ਆਰਾਮ ਨਾਲ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਉਹ ਖੜੇ ਹੁੰਦੇ ਨੇ।
ਜੀ
ਮੈਂ ਤੇ ਸਜ਼ਾ ਮਿਲਦੀ ਦੇਖੀ ਨਹੀਂ। ਇੰਟਰਨਲ ਕਮੇਟੀਆਂ ਤੇ ਜਿਸ ਢੰਗ ਦੇ ਪ੍ਰੈਸ਼ਰ ਪਾਏ ਜਾਂਦੇ ਉੱਪਰੋਂ, ਬਸ ਤੁਸੀਂ ਨਾ ਹੀ ਕੁਛ ਕਹਾਓ, ਮੈਂ ਤਾਂ ਦੱਸਤਾ ਵੀ ਮੈਂ ਛੱਡ ਚੁੱਕੀ ਹਾਂ, ਕਿਉਂਕਿ ਇਹਨਾਂ ਵਿੱਚੋਂ ਮੈਂ ਦੇਖ ਲਿਆ ਕੁਝ ਵੀ ਨਹੀਂ ਨਿਕਲਦਾ, ਵਕਤ ਦੀ ਬਰਬਾਦੀ ਹੈ।
ਜੀ ਜੀ ਜੀ
ਤੇ ਸਾਰਾ ਕੁਛ ਸੱਚ ਕੱਢ ਕੇ ਵੀ ਲਿਆ ਕੇ ਸਾਹਮਣੇ ਰੱਖ ਦੋ, ਸਜ਼ਾ ਫਿਰ ਵੀ ਦਿੱਤੀ ਨਹੀਂ ਜਾਂਦੀ। ਉਹ ਬੇਟੀ ਨੂੰ ਹੀ ਪਰਾਂ ਧੱਕ ਦਿੱਤਾ ਜਾਂਦਾ ਕਿ ਤੂੰ ਇੰਸਟੀਟਿਊਸ਼ਨ ਬਦਲ ਲੈ, ਤੂੰ ਨਿਕਲ ਜਾ, ਭਾਵੇਂ ਮਰ ਖੱਪ ਜਾਏ, ਪਰ ਉਹ ਬੰਦਾ ਕਰਨ ਵਾਲਾ ਆਪਣੀ ਉਸੇ ਪੋਜੀਸ਼ਨ ਤੇ ਵਾਪਸ ਐਨ ਤੌਰ ਨਾਲ ਬੈਠਿਆ ਹੁੰਦਾ।
ਜੀ
ਇਹ ਕਾਹਦੀਆਂ ਕਮੇਟੀਆਂ ਨੇ? ਇਹ ਤਾਂ ਸਿਰਫ ਆਈ ਵਾਸ਼ ਨੇ ਕਿ ਲੋਕ ਦਿਖਾਉਣ ਲਈ। ਪਰ ਜੇ ਘਰ ਵਿੱਚ ਧੀ ਏ, ਨਹੀਂ ਵੀ ਹੈ ਨਾ, ਜਿਹਦੇ ਘਰ ਧੀ ਮਾਂ ਤੇ ਹੋਏਗੀ, ਉਸੇ ਕੁੱਖੋਂ ਜੰਮਿਆ, ਉਹਦਾ ਹੀ ਕਰਜ਼ਾ ਲਾਹਣ ਲਈ ਘੱਟੋ ਘੱਟ ਸਾਰੇ ਇੱਕ ਦਿਨ ਹੀ ਤਾਂ ਖੜੇ ਹੋਣ ਆਉਣ ਲਈ ਵੀ ਹਾਂਜੀ ਅਸੀਂ ਸਾਰੇ ਇੱਕ ਸੋਲੀਡੈਰਿਟੀ ਵਜੋਂ, ਲਓ ਜੀ ਅੱਜ ਕੰਮ ਠੱਪ, ਅਸੀਂ ਆਪਣੀਆਂ ਮੰਗਾਂ ਲਈ ਤਾਂ ਹਮੇਸ਼ਾ ਹੀ ਕਰਦੇ ਹਾਂ, ਅੱਜ ਧੀਆਂ ਦੇ ਹੱਕ ਵਿੱਚ ਅਸੀਂ ਖੜੇ ਹਾਂ, ਉਹਨਾਂ ਲਈ ਸੁਰੱਖਿਅਤ ਆ, ਬਸ ਇੱਕ ਵਾਰ ਤਾਂ ਜ਼ਰੂਰ ਸਾਡੇ ਰਲ ਮਿਲ ਕੇ ਆਵਾਜ਼ ਚੁੱਕਣ ਦੀ ਲੋੜ ਹੈ। ਅਸੀਂ ਡਾਕਟਰਾਂ ਨੇ ਇੱਥੇ ਤਾਂ ਜ਼ਰੂਰ ਕੈਂਡਲ ਮਾਰਚ ਕਰ ਦਿੱਤਾ, ਅਫਸੋਸ ਇੱਕ ਵੀ ਸ਼ਹਿਰ ਚੋਂ ਬੰਦਾ ਨਹੀਂ ਜੁੜਿਆ, ਹੱਦ ਹੀ ਹੋ ਗਈ ਹੈ।
ਜੀ, ਤਾਂ ਅਫਸੋਸ ਨਾਲ ਕਹਿਣਾ ਪੈ ਰਿਹਾ ਜੀ ਕਿ ਸਾਨੂੰ ਵੀ ਇਸ ਮੁੱਦੇ ਉੱਤੇ ਇਸ ਕਰਕੇ ਗੱਲ ਹੀ ਕਰਨੀ ਪਈ ਕਿ ਐਡੀ ਵੱਡੀ ਘਟਨਾ ਵੀ ਹੋਈ ਔਰ ਅੱਗੇ ਤੋਂ ਨਾ ਹੋਣ, ਉਮੀਦ ਤਾਂ ਇਹੀ ਕਰਦੇ ਹਾਂ, ਪਰ ਜਦੋਂ ਤੱਕ ਸਾਰੇ ਜਿਹੜੇ ਤੁਸੀਂ ਵੀ ਆਪਣੇ ਤਜਰਬੇ ਸਾਂਝੇ ਕੀਤੇ ਉਸ ਦੇ ਸੰਦਰਭ ਵਿੱਚ ਨਹੀਂ ਕੰਮ ਕੀਤਾ ਜਾਂਦਾ, ਤਾਂ ਉਦੋਂ ਤੱਕ ਸ਼ਾਇਦ ਆਸ ਨਾ ਬੱਝੇ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਰੁਕਣਗੀਆਂ। ਫਿਰ ਵੀ ਤੁਸੀਂ ਕੀਮਤੀ ਸਮਾਂ ਕੱਢ ਕੇ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ, ਤੇ ਮੈਂ ਤੁਹਾਨੂੰ ਵੀ ਸਲੂਟ ਕਰਦੀ ਹਾਂ। ਤੁਸੀਂ ਵੇਲੇ ਕੁਵੇਲੇ ਇਹੋ ਜਿਹੇ ਕੰਮਾਂ ਲਈ ਵੀਰੇ ਜਿਗਰਾ ਚਾਹੀਦਾ ਹੁੰਦਾ ਆਵਾਜ਼ ਚੁੱਕਣ ਦਾ, ਸੋ ਤੁਹਾਨੂੰ ਵੀ ਸਲਾਮ ਕਰਦੀ ਹਾਂ ਸੰਦੀਪ ਜੀ ਕਿ ਤੁਸੀਂ ਇੰਨਾ ਅਣਸੁਖਾਵਾਂ ਸੀ ਮੁੱਦਾ ਤੇ ਬਹੁਤ ਜ਼ਿਆਦਾ ਗੰਭੀਰ, ਜਿਹਦੇ ਲਈ ਬਹੁਤੇ ਲੋਕ ਤਾਂ ਵਿਊਜ਼ ਕਰਕੇ ਡਰਾਮੇਟਾਈਜ਼ ਤਾਂ ਕਰ ਰਹੇ ਨੇ, ਪਰ ਤੁਸੀਂ ਜਿਸ ਸੰਜੀਦਾ ਢੰਗ ਨਾਲ ਇਸ ਚੀਜ਼ ਨੂੰ ਚੁੱਕਿਆ ਜੇ, ਵਾਕਈ ਸਿਜਦਾ ਕਰਦੇ ਹਾਂ।
ਜੀ ਜੀ ਨਹੀਂ ਜੀ, ਇਹ ਜੀ
ਸ਼ੁਕਰ ਹੈ ਤੁਹਾਡੇ ਵਰਗੇ ਲੋਕ ਨੇ, ਉਮੀਦ ਰੱਖਦੇ ਹਾਂ ਆਵਾਜ਼ ਜ਼ਰੂਰ ਲੋਕ ਚੁੱਕਣਗੇ।
ਜੀ ਮੈਮ, ਇਹ ਫਰਜ਼ ਨੇ ਜੀ ਆਪੋ ਆਪਣੇ, ਸਾਨੂੰ ਜ਼ਰੂਰ ਨਿਭਾਉਣੇ ਚਾਹੀਦੇ ਆ। ਬਹੁਤ ਸ਼ੁਕਰੀਆ ਜੀ।